15 ਤੋਂ ਲੈ ਕੇ 20,000 ਰੁਪਏ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਲਓਗੇ ਸਿਰਫ 1 ਲੱਖ ਵਿਊ ਦਾ। ਇਹਦੇ ਵਿੱਚ ਤੁਹਾਡਾ ਚੈਨਲ ਜ਼ਿਆਦਾ ਗਰੋ ਕਰੇਗਾ। ਇਹਦੇ ਵਿੱਚ ਤੁਹਾਡਾ ਚੈਨਲ ਕਿਉਂ ਗਰੋ ਕਰੇਗਾ? ਇੱਕ ਹਫ਼ਤੇ ਦਾ 25 ਤੋਂ ਲੈ ਕੇ 50,000 ਰੁਪਏ ਤੁਸੀਂ ਕਮਾ ਲਿਆ ਬੜਾ ਸੌਖਾ, ਤੇ ਤੁਹਾਡੀ ਵੀਡੀਓ ਇਹ ਪੂਰੇ ਵਰਲਡ ਦੇ ਵਿੱਚ ਦੇਖੀ ਜਾਏਗੀ, ਕਿਉਂਕਿ ਬਟ ਇਹ ਟੌਪਿਕ ਸਾਰਿਆਂ ਨਾਲੋਂ ਵੱਧ ਜ਼ਿਆਦਾ ਦੇਖਣ ਵਾਲਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇਹੋ ਜਿਹੇ ਵਧੀਆ ਟੌਪਿਕ ਦੇ ਬਾਰੇ ਦੱਸਾਂਗਾ। ਅਗਰ ਤੁਸੀਂ ਇਸ ਟੌਪਿਕ ਤੇ ਵੀ ਤੁਸੀਂ ਕੰਮ ਕਰ ਲੈਂਦੇ ਹੋ ਤਾਂ ਤੁਸੀਂ YouTube ਤੋਂ ਤੁਸੀਂ ਬਹੁਤ ਹੀ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ, ਕਿਉਂਕਿ ਜਿਹੜਾ ਇਹ ਟੌਪਿਕ ਹੈ ਨਾ, ਇਹਦੇ ਵਿੱਚ ਕੰਪੀਟੀਸ਼ਨ ਬਹੁਤ ਹੀ ਜ਼ਿਆਦਾ ਘੱਟ ਵਾ, ਇੰਨਾ ਕੰਪੀਟੀਸ਼ਨ ਨਹੀਂ ਹੈਗਾ ਇਹਦੇ ਵਿੱਚ। ਬਟ ਇਹ ਟੌਪਿਕ ਸਾਰਿਆਂ ਨਾਲੋਂ ਵੱਧ ਜ਼ਿਆਦਾ ਦੇਖਣ ਵਾਲਾ, ਵਾਇਰਲ ਹੋਣ ਵਾਲਾ ਵਾ, ਕਿਉਂਕਿ ਇਹੋ ਜਿਹੇ ਟੌਪਿਕ ਦੀ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਡਿਮਾਂਡ ਆ। ਪਰ ਲੋਕੀ ਇਹ ਟੌਪਿਕ ਦੇ ਉੱਤੇ ਲੋਕੀ ਕੰਮ ਹੀ ਨਹੀਂ ਕਰਦੇ ਪਏ, ਉਹਨੂੰ ਪਤਾ ਹੀ ਨਹੀਂ ਹੈਗਾ ਵੀ ਯਾਰ ਇਹ ਟੌਪਿਕ ਵੀ ਵਾਇਰਲ ਹੋ ਸਕਦਾ ਵਾ। ਪਰ ਇਹ ਟੌਪਿਕ ਦੀ ਮਤਲਬ ਵੀ ਜ਼ਿਆਦਾ ਡਿਮਾਂਡ ਬਹੁਤ ਜ਼ਿਆਦਾ ਵਾ, ਲੋਕ ਦੇਖਦੇ ਆ ਇਹ ਟੌਪਿਕ ਨੂੰ। ਉਹ ਕਿਹੜਾ ਟੌਪਿਕ ਆ, ਉਹ ਤੇ ਕਿਵੇਂ ਕੰਮ ਕਰਨਾ ਵਾ, ਤੁਸੀਂ ਕੰਟੈਂਟ ਕਿੱਥੋਂ ਲੈ ਕੇ ਆਣਾ ਵਾ, ਉਹ ਪੂਰੀ ਜਾਣਕਾਰੀ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸਾਂਗਾ ਜੀ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜਰੂਰ ਦੇਖਿਓ ਜੀ। ਸੋ ਦੇਖੋ, ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਤੁਸੀਂ YouTube ਦੇ ਉੱਤੇ ਆਪਣਾ ਇੱਕ ਚੈਨਲ ਬਣਾ ਲੈਣਾ, ਠੀਕ ਹੈ ਜੀ। YouTube, Facebook ਤੇ ਤੁਸੀਂ ਆਪਣਾ ਪੇਜ ਬਣਾ ਲੈਣਾ, ਠੀਕ ਹੈ। YouTube ਤੇ ਤੁਸੀਂ ਚੈਨਲ ਬਣਾ ਲੈਣਾ, Facebook ਤੇ ਤੁਸੀਂ ਪੇਜ ਬਣਾ ਲੈਣਾ। ਉਹ ਹੁਣ ਟੌਪਿਕ ਕਿਹੜਾ ਵਾ ਜਿੱਥੇ ਤੁਸੀਂ ਕੰਮ ਕਰਨਾ ਵਾ? ਇਹ ਉਹ ਟੌਪਿਕ ਹੈਗਾ ਜੀ ਐਕਸਪੋਜ਼। ਐਕਸਪੋਜ਼ ਮਤਲਬ ਹਨਾ, ਮਤਲਬ ਕਿ ਤੁਸੀਂ ਕਿਸੇ ਚੀਜ਼ ਦੀ ਰਿਐਲਿਟੀ ਦੱਸਣੀ ਆ। ਤੁਹਾਨੂੰ ਪਤਾ ਹੀ ਹੋਵੇਗਾ, ਤੁਸੀਂ ਆਪਣੇ ਰਿਵਿਊ ਦੇਣੇ ਆ। ਮੰਨ ਕੇ ਚੱਲੋ ਜਿਹੜਾ ਸਾਡਾ ਪੰਜਾਬ ਦਾ ਸਿਸਟਮ ਆ ਹਨਾ, ਐਜੂਕੇਸ਼ਨ ਸਿਸਟਮ ਆ ਸਾਡਾ, ਐਜੂਕੇਸ਼ਨ ਸਿਸਟਮ ਸਾਡਾ ਕਿਵੇਂ ਦਾ ਵਾ, ਠੀਕ ਆ। ਤੁਸੀਂ ਇਹਦੇ ਬਾਰੇ ਦੱਸਣਾ ਵਾ। ਤੁਸੀਂ ਕੁਝ ਨਹੀਂ ਦੱਸਣਾ ਹੈਗਾ, ਤੁਸੀਂ ਮਤਲਬ ਵੀ ਕੈਮਰਾ ਔਨ ਕਰਕੇ ਤੁਸੀਂ ਆਪਣੀ ਵਾਇਸ ਦੇਈ ਜਾਣੀ ਆ, ਤੇ ਜਿਵੇਂ ਸਕੂਲ ਦੀਆਂ ਫੋਟੋਆਂ ਲਾਤੀਆਂ, ਕਿਸੇ ਸਕੂਲ ਦੀ ਵੀਡੀਓ ਲਾਤੀ ਜਾਂ ਕਿਸੇ ਦੀ ਓਲਡ ਵੀਡੀਓ ਲਾਤੀ ਸਕੂਲ ਦੀਆਂ, ਇੱਦਾਂ ਵੀਡੀਓ ਲਾ ਦਿੱਤੀ। ਤੁਸੀਂ ਮਤਲਬ ਵੀ ਇਹ ਚੀਜ਼ ਨੂੰ ਐਕਸਪਲੋਜ਼ ਕਰਨਾ ਵੀ ਤੁਸੀਂ ਮਤਲਬ ਦੱਸਣਾ ਵਾ ਵੀ ਜਿਹੜਾ ਸਾਡਾ ਐਜੂਕੇਸ਼ਨ ਸਿਸਟਮ ਆ ਉਹ ਕਿਵੇਂ ਦਾ ਵਾ, ਐਜੂਕੇਸ਼ਨ ਸਿਸਟਮ ਸਾਡਾ ਵਧੀਆ ਜਾਂ ਮਾੜਾ ਜਾਂ ਮਿਡਲ ਕਲਾਸ ਤੱਕ ਆ ਜਾਂ ਕਿਵੇਂ ਦਾ ਵਾ ਹਨਾ, ਤੁਸੀਂ ਇਹ ਦੱਸਣਾ। ਫਿਰ ਉਸ ਤੋਂ ਬਾਅਦ ਤੁਸੀਂ ਆਪਣੇ ਰਿਵਿਊ ਦੇਣੇ ਆ ਵੀ ਜਿਹੜਾ ਸਾਡਾ ਮਤਲਬ ਵੀ ਐਜੂਕੇਸ਼ਨ ਸਿਸਟਮ ਆ ਇਹ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਵਾ ਵੀ ਤਾਂ ਮਤਲਬ ਜਿਹੜੇ ਸਾਡੇ ਬੱਚੇ ਆ ਜਾਂ ਸਾਡੇ ਮਤਲਬ ਵੀ ਪੰਜਾਬ ਆ ਉਹ ਤਾਂ ਤਰੱਕੀ ਕਰੂਗਾ। ਸੋ ਇਸ ਕਰਕੇ ਸਾਡਾ ਜਿਹੜਾ ਐਜੂਕੇਸ਼ਨ ਸਿਸਟਮ ਆ ਅਸੀਂ ਇਹਨੂੰ ਇੱਦਾਂ ਵਧੀਆ ਬਣਾ ਸਕਦੇ ਆ ਜਾਂ ਇੱਦਾਂ ਨਹੀਂ ਵਧੀਆ ਬਣ ਸਕਦਾ ਹੈਗਾ, ਇੱਥੇ ਆਹ ਸਿਸਟਮ ਆ, ਇਹਦੇ ਨਹੀਂ। ਤੁਸੀਂ ਇਸ ਟੌਪਿਕ ਦੇ ਉੱਤੇ ਤੁਸੀਂ ਕੰਮ ਕਰ ਲਓ, ਇਹ ਟੌਪਿਕ ਸਾਰਿਆਂ ਨਾਲੋਂ ਵੱਧ ਦੇਖਿਆ ਜਾਊਗਾ। ਨੰਬਰ 2 ਤੇ ਲਾ ਲਓ ਹਸਪੀਟਲ ਲਾ ਲਓ ਹਨਾ, ਹਸਪੀਟਲ ਸਿਸਟਮ ਲਾ ਲਓ ਵੀ ਯਾਰ ਸਾਡੇ ਜਿਹੜਾ ਮਤਲਬ ਵੀ ਪੰਜਾਬ ਦੇ ਵਿੱਚ ਹਸਪੀਟਲ ਦਾ ਸਿਸਟਮ ਆ ਮਤਲਬ ਵੀ ਉਹ ਵਧੀਆ ਨਹੀਂ ਹੈਗਾ ਜਾਂ ਵਧੀਆ ਵਾ, ਕਿਵੇਂ ਦਾ ਮਤਲਬ ਵੀ ਉੱਥੇ ਸਟਰਕਚਰ ਆ ਜਾਂ ਕਿਵੇਂ ਦਾ ਨਹੀਂ ਸਟਰਕਚਰ ਹੈਗਾ, ਕਿਵੇਂ ਦਾ ਸਟਾਫ ਆ, ਕਿਵੇਂ ਦਾ ਨਹੀਂ, ਕਿਵੇਂ ਦਾ ਹੋਣਾ ਚਾਹੀਦਾ ਵਾ। ਉਸ ਤੋਂ ਬਾਅਦ ਤੁਸੀਂ ਬੈਂਕ ਦਾ ਲਾ ਲਓ, ਬੈਂਕ ਦਾ ਕੀ ਸਿਸਟਮ ਆ ਹਨਾ। ਉਸ ਤੋਂ ਬਾਅਦ ਤੁਸੀਂ ਹੋਰ ਅਦਾਰੇ ਲਾ ਲਓ, ਬਿਜਲੀ ਬੋਰਡ ਦਾ ਲਾ ਲਓ, ਯਾਨੀ ਕਿ ਬਹੁਤ ਹੀ ਜ਼ਿਆਦਾ ਟੌਪਿਕ ਹੈ ਇਹਦੇ ਵਿੱਚ। ਇਹ ਤਾਂ ਸਿਰਫ ਮੈਂ ਦੱਸਿਆ ਜਿਹੜਾ ਮਤਲਬ ਇਹ ਤਾਂ ਤੁਹਾਨੂੰ ਮੈਂ ਦੋ ਤਿੰਨ ਦੱਸੇ ਨੇ ਜਿਹੜੇ ਦੋ ਤਿੰਨ ਨੇ, ਠੀਕ ਆ। ਇਸ ਤੋਂ ਇਲਾਵਾ ਵੀ ਬਹੁਤ ਸਾਰੇ ਨੇ, ਬਹੁਤ ਸਾਰੇ ਮਤਲਬ ਮੰਨ ਕੇ ਚੱਲੋ ਇਹਦੇ ਵਿੱਚ ਲਾ ਲਓ ਤੁਸੀਂ ਕੋਈ ਕਰਿਆਨੇ ਦੀ ਸ਼ੋਪ ਲਗਾ ਲਓ, ਜਾਂ ਮਤਲਬ ਵੀ ਕੋਈ ਹੋਰ ਚੀਜ਼ ਲਗਾ ਲਓ, ਜਾਂ ਬੱਸ ਸਟੋਪ ਤੇ ਲਗਾ ਲਓ, ਜਾਂ ਬੱਸ ਫੜ ਲਓ ਵੀ ਬੱਸਾਂ ਦੇ ਵਿੱਚ ਮਤਲਬ ਵੀ ਅੱਜ ਦੇ ਸਮੇਂ ਦੇ ਵਿੱਚ ਮਤਲਬ ਵੀ ਜੇ ਕੋਈ ਆਮ ਬੰਦਾ ਵੀ ਮਤਲਬ ਵੀ ਮੰਨ ਕੇ ਚੱਲੋ ਸਫ਼ਰ ਕਰਦਾ ਵਾ, ਉਹਨੂੰ ਸਰਕਾਰੀ ਬੱਸ ਦੇ ਵਿੱਚ ਸਫ਼ਰ ਕਰਨਾ ਬਹੁਤ ਮਤਲਬ ਵੀ ਮੁਸ਼ਕਲ ਆ, ਕਿਉਂਕਿ ਜਨਾਨੀਆਂ ਦਾ ਕਿਰਾਇਆ ਫ੍ਰੀ ਆ, ਜਨਾਨੀਆਂ ਦੇ ਨਾਲ ਬੱਸਾਂ ਭਰੀਆਂ ਰਹਿੰਦੀਆਂ ਨੇ, ਹਨਾ। ਤੁਸੀਂ ਇਦਾਂ ਦੇ ਰਿਵਿਊ ਦੇ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਲਾ ਲਓ ਮਤਲਬ ਵੀ ਕੋਈ ਹੋਰ ਸਿਸਟਮ ਲਾ ਲਓ ਜਾਂ ਆਨਲਾਈਨ ਸਿਸਟਮ ਲਾ ਲਓ, ਯਾਨੀ ਕਿ ਬਹੁਤ ਹੀ ਜ਼ਿਆਦਾ ਟੌਪਿਕ ਤੇ ਮਤਲਬ ਵੀ ਇਹਦੇ ਤੇ ਟੌਪਿਕ ਤੇ ਬਹੁਤ ਸਾਰੇ ਮਤਲਬ ਵੀ ਕੰਟੈਂਟ ਤੁਸੀਂ ਕਵਰ ਕਰ ਸਕਦੇ ਹੋ ਇਹਦੇ ਵਿੱਚ। ਇਹਦੇ ਵਿੱਚ ਮਤਲਬ ਪਤਾ ਕੀ ਹੈ, ਇਹਦੇ ਵਿੱਚ ਜਿਹੜੀ ਇੱਕ ਸਭ ਤੋਂ ਵੱਡੀ ਗੱਲ ਆ, ਇਹਦੇ ਵਿੱਚ ਤੁਹਾਡਾ ਚੈਨਲ ਜ਼ਿਆਦਾ ਗਰੋ ਕਰੇਗਾ। ਇਹਦੇ ਵਿੱਚ ਤੁਹਾਡਾ ਚੈਨਲ ਕਿਉਂ ਗਰੋ ਕਰੇਗਾ? ਕਿਉਂਕਿ ਇਹਦੇ ਵਿੱਚ ਤੁਸੀਂ ਮਤਲਬ ਵੀ ਇੱਕ ਲੋਕਾਂ ਨੂੰ ਐਜੂਕੇਸ਼ਨ ਵੀ ਦੇ ਰਹੇ ਹੋ, ਦੱਸ ਵੀ ਰਹੇ ਹੋ, ਤੇ ਲੋਕ ਤੁਹਾਡੀ ਵੀਡੀਓ ਸਾਰੀ ਦੇਖਣਗੇ। ਜਦੋਂ ਮੰਨ ਕੇ ਚੱਲੋ ਤੁਸੀਂ ਵੀਡੀਓ ਇੱਥੋਂ ਸ਼ੁਰੂ ਕੀਤੀ ਤੇ ਇੱਥੋਂ ਤੱਕ ਗਏ, ਤੁਹਾਡੀ ਵੀਡੀਓ ਕੱਲੀ ਕੱਲੀ ਲੋਕ ਸੁਣਨਗੇ, ਕੱਲਾ ਕੱਲਾ ਬੋਲ ਤੁਹਾਡਾ ਸੁਣਨਗੇ ਵੀ ਤੁਸੀਂ ਕਹਿਣਾ ਕੀ ਚਾਹੁੰਦੇ ਹੋ, ਤੇ ਥੱਲੇ ਸਾਰਿਆਂ ਨਾਲੋਂ ਵੱਧ ਕਮੈਂਟ ਵੀ ਕਰਨਗੇ ਉਹ ਵੀ ਨਹੀਂ ਯਾਰ ਜਿਹੜਾ ਸਾਡਾ ਸਿਸਟਮ ਆ ਇਹ ਇੱਦਾਂ ਦਾ ਹੋਣਾ ਚਾਹੀਦਾ ਜੀ, ਨਹੀਂ ਸਾਨੂੰ ਇਹ ਸਿਸਟਮ ਵਾਸਤੇ ਇੱਦਾਂ ਕਰਨਾ ਚਾਹੀਦਾ, ਸਾਡਾ ਕੀ ਯੋਗਦਾਨ ਹੋਣਾ ਚਾਹੀਦਾ, ਸਾਡਾ ਕੀ ਯੋਗਦਾਨ ਨਹੀਂ ਹੋਣਾ ਚਾਹੀਦਾ, ਜਿਹੜੀਆਂ ਸਾਡੀਆਂ ਸਰਕਾਰਾਂ ਨੇ ਉਹਨਾਂ ਦਾ ਕੀ ਯੋਗਦਾਨ ਹੋਣਾ ਚਾਹੀਦਾ ਵਾ। ਮਤਲਬ ਵੀ ਯਾਨੀ ਕਿ ਬਹੁਤ ਸਾਰੇ ਮਤਲਬ ਵੀ ਕਵਰ ਹੋ ਜਾਣਗੇ ਟੌਪਿਕ ਤੇ। ਜਦੋਂ ਤੁਸੀਂ ਇੱਦਾਂ ਦੀ ਚੀਜ਼ਾਂ ਦਓਗੇ ਨਾ, ਲੋਕ ਤੁਹਾਡੇ ਚੈਨਲ ਨੂੰ ਆਟੋਮੈਟਿਕ ਹੀ ਸਬਸਕ੍ਰਾਈਬ ਕਰਨਗੇ, ਤੇ ਤੁਹਾਡੀ ਜਦੋਂ ਵੀਡੀਓ ਨੂੰ ਲੋਕ ਸਾਰੀ ਦੇਖਣਗੇ, ਜਦੋਂ ਉਹਨੂੰ ਤੁਹਾਡੀ ਵੀਡੀਓ ਸਾਰੀ ਦੇਖੂਗੇ ਤਾਂ YouTube ਤੁਹਾਡੀ ਵੀਡੀਓ ਨੂੰ ਆਟੋਮੈਟਿਕ ਪ੍ਰਮੋਟ ਕਰੇਗਾ। ਤੁਹਾਡੀ ਵੀਡੀਓ ਇੱਥੇ ਚੱਲੀ ਸੀ ਤਾਂ ਤੁਹਾਡੀ ਵੀਡੀਓ ਐਂ ਚੱਲਦੀ ਜਾਏਗੀ, ਤੇ ਤੁਹਾਡੀ ਵੀਡੀਓ ਇਹ ਪੂਰੇ ਵਰਲਡ ਦੇ ਵਿੱਚ ਦੇਖੀ ਜਾਏਗੀ, ਕਿਉਂਕਿ ਪੂਰੇ ਵਰਲਡ ਦੇ ਵਿੱਚ ਆਪਣੇ ਪੰਜਾਬੀ ਰਹਿੰਦੇ ਰਹਿੰਦੇ ਆ, ਕੈਨੇਡਾ, ਅਮਰੀਕਾ, ਇੰਗਲੈਂਡ, ਕਿਤੇ ਵੀ ਹਨਾ ਆਪਣੇ ਪੰਜਾਬੀ ਰਹਿੰਦੇ ਆ, ਤੇ ਉਹ ਸਿਸਟਮ ਤੁਹਾਡਾ ਦੇਖਣਗੇ, ਤੁਹਾਡੀ ਵੀਡੀਓ ਦੇਖਣਗੇ। ਇਹ ਟੌਪਿਕ ਤੇ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਕੰਮ ਕਰ ਸਕਦੇ ਹੋ। ਇਹ ਟੌਪਿਕ ਤੇ ਮਤਲਬ ਵੀ ਇਹ ਵੀ ਨਹੀਂ ਹੈਗਾ, ਇੱਕ ਤਾਂ ਹੁੰਦਾ ਨਾ ਵੀ ਮਤਲਬ ਯਾਰ ਸਾਡੇ ਕੋਲ ਮਤਲਬ ਵੀ ਕੋਈ ਟੌਪਿਕ ਨਹੀਂ ਹੈਗਾ ਵੀ ਅਸੀਂ ਇਹ ਕਿੱਥੇ ਕੰਮ ਕਰੀਏ, ਇਹਦੇ ਤੇ ਤੁਹਾਨੂੰ ਲੱਭਣ ਦੀ ਲੋੜ ਹੀ ਨਹੀਂ ਹੈਗੀ। ਤੁਹਾਨੂੰ ਟੌਪਿਕ ਤੁਹਾਨੂੰ ਆਟੋਮੈਟਿਕ ਹੀ ਮਿਲ ਜਾਣੇ। ਤੁਸੀਂ ਰੋਜ਼ ਸਫ਼ਰ ਕਰਦੇ ਹੋਵੋਗੇ ਜਾਂ ਤੁਸੀਂ ਕਿਤੇ ਕੰਮ ਤੇ ਜਾਂਦੇ ਹੋਵੋਗੇ, ਤੁਹਾਡੇ ਦਿਮਾਗ ਦੇ ਵਿੱਚ ਬਹੁਤ ਸਾਰੇ ਆਈਡੀਆ ਆਉਣਗੇ ਇਹ ਚੀਜ਼ ਨੂੰ ਲੈ ਕੇ। ਜਦੋਂ ਤੁਸੀਂ ਇਸ ਟੌਪਿਕ ਤੇ ਕੰਮ ਕਰਨ ਲੱਗ ਗਏ, ਤੁਹਾਨੂੰ ਪਤਾ ਲੱਗ ਜਾਏਗਾ। ਤੁਸੀਂ ਇਹ ਵੀ ਦੇਖ ਸਕਦੇ ਹੋ, ਇੱਕ ਦਿਹਾੜੀਦਾਰ ਬੰਦਾ ਵਾ ਜਿਹੜਾ, ਇੱਕ ਦਿਹਾੜੀਦਾਰ ਮਜ਼ਦੂਰ ਦੀ ਕੀ ਜ਼ਿੰਦਗੀ ਹੁੰਦੀ ਆ, ਹਨਾ। ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਮਹਿੰਗਾਈ ਆ, ਅੱਜ ਦੇ ਸਮੇਂ ਦੇ ਵਿੱਚ ਜਿਵੇਂ ਮਹਿੰਗਾਈ ਬੜੀ ਜ਼ਿਆਦਾ ਵਾ, ਵੀ ਜਿਹੜਾ ਇੱਕ ਮਜ਼ਦੂਰ ਆ ਹਨਾ, ਉਹਦੀ ਦਿਹਾੜੀ ਆ ਜਿਹੜੀ 700 ਰੁਪਏ ਆ, ਕਿ ਉਹ ਇਹ 700 ਰੁਪਏ ਦੇ ਵਿੱਚ ਮਤਲਬ ਵੀ ਇੰਨੀ ਮਹਿੰਗਾਈ ਦੇ ਵਿੱਚ ਉਹ ਮਤਲਬ ਵੀ ਆਪਣਾ ਘਰ ਦਾ ਖਰਚਾ ਚਲਾ ਸਕਦਾ ਵਾ। ਤੁਸੀਂ ਉਹਦੇ ਤੇ ਵੀ ਵੀਡੀਓ ਬਣਾ ਸਕਦੇ ਹੋ, ਹਨਾ। ਇੱਕ ਜਿਹੜਾ ਗੌਰਮੈਂਟ ਇੰਪਲਾਈ ਆ ਜਾਂ ਉਹਦੇ ਤੇ ਵੀ ਬਣਾ ਸਕਦੇ ਹੋ, ਪ੍ਰਾਈਵੇਟ ਇੰਪਲਾਈ ਆ ਉਹਦੇ ਤੇ ਵੀ ਬਣਾ ਸਕਦੇ ਹੋ। ਯਾਨੀ ਕਿ ਬਹੁਤ ਸਾਰੇ ਟੌਪਿਕ ਤੁਸੀਂ ਮਤਲਬ ਵੀ ਕਵਰ ਕਰ ਸਕਦੇ ਹੋ ਤੁਸੀਂ ਇਹਦੇ ਵਿੱਚ। ਯਾਨੀ ਕਿ ਤੁਹਾਡੇ ਕੋਲ ਮਤਲਬ ਕੰਟੈਂਟ ਦੀ ਕਮੀ ਨਹੀਂ ਹੈਗੀ, ਕੰਟੈਂਟ ਬਹੁਤ ਜ਼ਿਆਦਾ ਤੁਹਾਨੂੰ ਮਿਲੇਗਾ, ਕਿਉਂਕਿ ਜਦੋਂ ਤੁਸੀਂ ਇੱਕ ਵਾਰੀ ਇਹ ਟੌਪਿਕ ਤੇ ਤੁਸੀਂ ਕੰਮ ਸ਼ੁਰੂ ਕਰਤਾ, ਵੀਡੀਓ ਬਣਾਉਣੀ ਸ਼ੁਰੂ ਕਰਤੀ, ਤਾਂ ਤੁਹਾਨੂੰ ਮਤਲਬ ਵੀ ਬਹੁਤ ਸਾਰਾ ਕੰਟੈਂਟ ਤੁਹਾਡੇ ਦਿਮਾਗ 'ਚ ਵੀ ਆਈ ਜਾਣਾ। ਤੇ ਜਿਹੜੀ ਸਭ ਤੋਂ ਵੱਡੀ ਤੁਹਾਡੀ ਹੈਲਪ ਆ ਉਹ ਕੌਣ ਕਰੇਗਾ? ਤੁਹਾਡੇ ਲੋਕ ਕਰਨਗੇ ਤੁਹਾਡੀ ਹੈਲਪ।
ਕਿਉਂ? ਲੋਕਾਂ ਦੇ ਦਿਮਾਗ ਦੇ ਵਿੱਚ ਆਈਡੀਆ ਬਹੁਤ ਨੇ, ਉਹ ਤੁਹਾਨੂੰ ਦੱਸਣਗੇ, ਵੀਰ ਜੀ ਇਸ ਸਿਸਟਮ ਤੇ ਬਣਾਓ, ਆਹ ਸਿਸਟਮ ਤੇ ਵੀਡੀਓ ਬਣਾਓ, ਇਸ ਟੌਪਿਕ ਤੇ ਵੀਡੀਓ ਬਣਾਓ, ਇਸ ਟੌਪਿਕ ਤੇ ਵੀਡੀਓ ਬਣਾਓ। ਉਹ ਤੁਹਾਨੂੰ ਟੌਪਿਕ ਦੱਸੀ ਜਾਣਗੇ ਲੋਕ ਕਮੈਂਟਾਂ ਦੇ ਵਿੱਚ, ਤੁਸੀਂ ਉਹਨਾਂ ਦੇ ਕਮੈਂਟ ਪੜ੍ਹ ਕੇ ਵੀਡੀਓ ਬਣਾਈ ਚੱਲਿਓ। ਇਹ ਵੀਡੀਓ ਸਾਰਿਆਂ ਨਾਲੋਂ ਵੱਧ ਦੇਖੀ ਜਾਊ ਤੇ ਇਹਦੇ ਤੇ ਕਮਾਈ ਵੀ ਬਹੁਤ ਜ਼ਿਆਦਾ ਹੋਏਗੀ। ਕਮਾਈ ਕਿਉਂ ਜ਼ਿਆਦਾ ਹੋਏਗੀ? ਕਿਉਂਕਿ ਇਹ ਤੁਹਾਡੀ ਵੀਡੀਓ ਦੀ ਜਿਹੜੀ ਲੈਂਥ ਵਾ 5 ਤੋਂ ਲੈ ਕੇ 15 ਮਿੰਟ ਤੱਕ ਦੀ ਹੋਏਗੀ। ਤੁਹਾਡੀ ਵੀਡੀਓ ਲੰਬੀ ਹੋਏਗੀ ਤੇ ਇਹਦੇ ਤੇ ਰੈਵਨਿਊ ਆ ਜਿਹੜਾ ਰੈਵਨਿਊ ਆ ਇਹਦੇ ਤੇ ਜ਼ਿਆਦਾ ਹੋਏਗਾ, ਤੁਸੀਂ ਇੱਥੇ ਪੈਸੇ ਜ਼ਿਆਦਾ ਕਮਾਓਗੇ। ਮੰਨ ਕੇ ਚੱਲੋ ਇਹਦੇ ਤੇ ਤੁਸੀਂ 1 ਲੱਖ ਵਿਊ ਵੀ ਆ ਗਿਆ ਤਾਂ 1 ਲੱਖ ਵਿਊ ਤੇ ਘੱਟੋ ਘੱਟ ਤੁਸੀਂ 15 ਤੋਂ ਲੈ ਕੇ 20,000, 15 ਤੋਂ ਲੈ ਕੇ 20,000 ਰੁਪਏ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਲਓਗੇ ਸਿਰਫ 1 ਲੱਖ ਵਿਊ ਦਾ, ਠੀਕ ਆ। ਤੇ ਤੁਸੀਂ 5 ਵੀਡੀਓ ਅਪਲੋਡ ਕਰਦੇ ਪਏ ਹੋ ਹਫਤੇ ਦੇ ਵਿੱਚ, ਤਾਂ ਮੰਨ ਕੇ ਚੱਲੋ ਤੁਸੀਂ ਹਫਤੇ ਦੇ ਵਿੱਚ ਹੀ ਤੁਸੀਂ ਇਹ 25 ਤੋਂ ਲੈ ਕੇ 50,000 ਰੁਪਏ ਤੁਸੀਂ ਕਮਾ ਲਿਆ। ਇੱਕ ਹਫਤੇ ਦਾ 25 ਤੋਂ ਲੈ ਕੇ 50,000 ਰੁਪਏ ਤੁਸੀਂ ਕਮਾ ਲਿਆ, ਬੜਾ ਸੌਖਾ। ਸੋ ਇਹ ਟੌਪਿਕ ਬਹੁਤ ਵਧੀਆ ਵਾ ਜੀ ਇਹਦੇ ਤੇ। ਸੋ ਅਗਰ ਤੁਸੀਂ ਕਹਿੰਦੇ ਵੀ ਇਹਦੇ ਤੇ ਮੈਂ ਪ੍ਰੋਪਰਲੀ ਵੀਡੀਓ ਬਣਾ ਕੇ ਲੈ ਕੇ ਆਵਾਂ, ਤਾਂ ਪਲੀਜ਼ ਤੁਸੀਂ ਇਸ ਵੀਡੀਓ ਥੱਲੇ ਤੁਸੀਂ ਕਮੈਂਟ ਕਰ ਸਕਦੇ ਹੋ ਤੁਸੀਂ, ਜਾਂ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਵੀ ਕਰ ਸਕਦੇ ਹੋ ਜੀ। ਅਗਰ ਤੁਹਾਡੇ ਵਿੱਚੋਂ ਕੋਈ ਮੇਰਾ ਭੈਣ ਭਰਾ ਤੁਸੀਂ ਨਾ ਮੇਰੇ ਕੋਲ ਮਤਲਬ ਕਲਾਸ ਲਗਾ ਕੇ YouTube ਤੇ ਕੰਮ ਸਿੱਖਣਾ ਚਾਹੁੰਦਾ ਵਾ, Facebook ਤੇ ਕੰਮ ਸਿੱਖਣਾ ਚਾਹੁੰਦਾ, ਮਤਲਬ ਵੀ ਅਸੀਂ YouTube ਤੇ ਕਿਵੇਂ ਕੰਮ ਕਰੀਏ ਜਿਹਦੇ ਨਾਲ ਮਤਲਬ ਵੀ ਅਸੀਂ ਮਹੀਨੇ ਦੇ ਮਤਲਬ ਵੀ 40 ਤੋਂ 50,000 ਰੁਪਏ ਅਸੀਂ ਕਮਾ ਲਈਏ, ਤਾਂ ਮੇਰੀ ਨਾ ਹਰ ਇੱਕ ਐਤਵਾਰ ਨੂੰ, ਹਰ ਇੱਕ ਸੰਡੇ ਨੂੰ ਮੇਰੀ ਜਲੰਧਰ ਸ਼ਹਿਰ ਦੇ ਵਿੱਚ ਜਿਹੜੀ ਮੇਰੀ ਕਲਾਸ ਲੱਗਦੀ ਹੈ 10 ਵਜੇ ਤੋਂ ਲੈ ਕੇ 2-3 ਵਜੇ ਤੱਕ, ਹਨਾ। ਉਹਦੇ ਵਿੱਚ ਕਾਫੀ ਮੇਰੇ ਭੈਣ ਭਰਾ ਆਉਂਦੇ ਨੇ ਜਿਹੜੇ ਮੇਰੇ ਤੋਂ ਸਿੱਖ ਕੇ ਜਾਂਦੇ ਨੇ, ਕਿਉਂਕਿ ਮੈਂ ਉਸ ਕਲਾਸ ਦੇ ਵਿੱਚ ਤੁਹਾਨੂੰ ਮੈਂ ਸਟੈਪ ਬਾਏ ਸਟੈਪ ਦੱਸਦਾ ਵਾ ਤੁਸੀਂ YouTube ਤੇ ਵੀਡੀਓ ਨੂੰ ਕਿਵੇਂ ਅਪਲੋਡ ਕਰਨਾ, ਕਿਵੇਂ ਟਾਈਟਲ, ਟੈਗ, ਡਿਸਕ੍ਰਿਪਸ਼ਨ, ਥੰਬਨੇਲ ਬਣਾਉਣਾ ਵਾ, ਵੀਡੀਓ ਨੂੰ ਕਿਵੇਂ ਐਡਿਟ ਕਰਨਾ ਵਾ, ਵੀਡੀਓ ਨੂੰ ਅਪਲੋਡ ਕਰਨ ਦਾ ਸਹੀ ਟਾਈਮ ਕੀ ਆ ਕੀ ਨਹੀਂ ਹੈਗਾ, ਉਹ ਪ੍ਰੋਪਰਲੀ ਜਾਣਕਾਰੀ ਮੈਂ ਤੁਹਾਨੂੰ ਉਸ ਕਲਾਸ ਦੇ ਵਿੱਚ ਦਿੰਦਾ ਵਾਂ। ਅਗਰ ਤੁਸੀਂ ਮੇਰੀ ਉਹ ਕਲਾਸ ਲਗਾਉਣਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰਕੇ ਸਾਡੀ ਟੀਮ ਨਾਲ ਸੰਪਰਕ ਕਰ ਸਕਦੇ ਹੋ, ਪੁੱਛ ਸਕਦੇ ਹੋ ਸਾਡੀ ਟੀਮ ਨੂੰ ਉਹ ਜਿਹੜੀ ਮੇਰੀ ਕਲਾਸ ਆ ਹਰੇਕ ਐਤਵਾਰ ਨੂੰ ਜਲੰਧਰ ਸ਼ਹਿਰ ਦੇ ਵਿੱਚ ਕਿੱਥੇ ਲੱਗਦੀ ਹੈ ਤੇ ਕੀ ਉਹਦੀ ਟਾਈਮਿੰਗ ਹੁੰਦੀ ਹੈ, ਵੀ ਸੀਟ ਬੁਕਿੰਗ ਕਰਾਉਣ ਵਾਸਤੇ ਤੁਹਾਨੂੰ ਕੀ ਕਰਨਾ ਪਏਗਾ ਜੀ। ਸੋ ਅਗਰ ਤੁਸੀਂ ਮੇਰੀ ਉਹ ਕਲਾਸ ਲਾ ਲੈਂਦੇ ਹੋ, ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਮਹੀਨੇ ਦੇ ਤੁਸੀਂ 40 ਤੋਂ 50,000 ਰੁਪਏ ਤੁਸੀਂ ਬੜੇ ਆਰਾਮ ਨਾਲ ਘਰੇ ਬੈਠ ਕੇ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ ਜੀ। ਸੋ ਅਗਰ ਤੁਸੀਂ ਉਹ ਕਲਾਸ ਲਗਾਉਣਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਸਾਡੀ ਟੀਮ ਨਾਲ ਸੰਪਰਕ ਕਰ ਸਕਦੇ ਹੋ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।